ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਘੜਕਾ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਅੰਮ੍ਰਿਤ ਕੋਲੇ ਆਏ ਹਾਂ ਦੋਸਤੋ। ਜਿੱਦਾਂ ਕਿ ਸਾਰੇ ਵੀਰਾਂ ਨੂੰ ਪਤਾ ਹੈ, ਪਸ਼ੂ ਵਪਾਰ ਦਾ ਕੰਮ ਹੈ, ਇਸੇ ਤਰ੍ਹਾਂ ਪਸ਼ੂ ਆਉਂਦੇ ਰਹਿੰਦੇ ਆ ਡੇਲੀ ਰੂਟੀਨ ਦੇ ਵਿੱਚ ਇਸ ਘਰੇ।
ਵੀਡੀਓ ਪਾਉਂਦੇ ਹੁਣ ਰੁਕ ਜਾ 2 ਮਿੰਟ।
ਅੱਜ 4 ਤੋਂ 5 ਜਿਹੜੇ ਨਗ ਦੋਸਤੋ ਤੁਹਾਨੂੰ ਦਿਖਾਉਣੇ ਆ ਵਹਿੜਾਂ, 5 ਪਸ਼ੂ ਹੋਣਗੇ ਟੋਟਲ, ਜਿਨ੍ਹਾਂ ਦੇ ਵਿੱਚੋਂ ਹਰ ਇੱਕ ਤਰ੍ਹਾਂ ਦੀ ਵੈਰਾਈਟੀ ਤੁਹਾਨੂੰ ਮਿਲ ਜੂਗੀ। ਗੱਬਣ ਤਿਆਰ ਵਹਿੜ ਵੀ ਮਿਲ ਜੂਗੀ। ਇੱਕ ਵਹਿੜ ਤੁਹਾਨੂੰ ਦਿਖਾਵਾਂਗੇ ਲਾਸਟ ਵਿੱਚ, ਡੱਬੀ ਵਹਿੜ ਆ, ਦਿਨ ਲੈਂਦੀ ਹੈ ਜੇ ਸੂਣ ਦੇ ਵਿੱਚ, ਪੁੱਛ ਲਾਂਗੇ ਕਿੰਨਾ ਕੁ ਸਮਾਂ ਬਾਕੀ ਹੈ। ਤੇ ਇੱਕ ਉੱਚੇ ਬੱਚੇ ਦੇ ਵਿੱਚ ਹੈ, ਇੱਕ ਤੋਕੜ ਗੱਬਣ ਤੁਹਾਨੂੰ ਵੱਛੀ ਦਿਖਾਵਾਂਗੇ। ਇਹ ਜਿਹੜਾ ਦੋਸਤੋ ਸਾਰੇ ਹਰ ਤਰ੍ਹਾਂ ਦਾ, ਮਤਲਬ ਹਰ ਟਾਈਪ ਦਾ ਮਾਲ ਜਿਹੜਾ ਤੁਹਾਨੂੰ ਮਿਲ ਜੂਗਾ। ਅੱਜ ਪੰਜ ਵਹਿੜਾਂ ਦਿਖਾਉਣੀਆਂ ਨੇ, ਪੰਜੇ ਵਹਿੜਾਂ ਸੱਜਰਾਂ, ਤੋਕੜ ਗੱਬਣ, ਉੱਚੇ ਬੱਚੇ ਦੇ ਵਿੱਚ। ਉਵੇਂ ਉਵੇਂ ਰੇਟ ਜਿਹੜਾ ਦੋਸਤੋ ਰੇਟ ਭਾਅ ਪੜਤਾ ਕਰੂਗਾ ਵੀਰ। ਬਾਕੀ ਵੀਡੀਓ ਦੇ ਨਾਲ ਐਂਡ ਤੱਕ ਜਰੂਰ ਜੁੜੇ ਰਹੋ ਤਾਂ ਜੋ ਪੂਰੀ ਇਨਫੋਰਮੇਸ਼ਨ ਇਹ ਸਾਰੇ ਵੀਰਾਂ ਨੂੰ ਮਿਲ ਸਕੇ। ਅੱਜ 23 ਫਰਵਰੀ ਹੈ ਦੋਸਤੋ, ਸਮਾਂ ਤੁਸੀਂ ਨੋਟ ਕਰ ਲਓ, ਕੋਈ ਮਾਰਨਿੰਗ ਦੇ 10:30 ਵਜੇ ਦਾ ਹੈਗਾ ਆਪਣਾ ਕਵਰੇਜ ਦਾ। ਆਓ ਲੈਂਦੇ ਹਾਂ ਵਧੇਰੇ ਡਿਟੇਲ ਵੀਰ ਅੰਮ੍ਰਿਤ ਦੇ ਨਾਲ ਪੂਰੀ ਗੱਲਬਾਤ ਕਰਕੇ। ਅੰਮ੍ਰਿਤ ਵੀਰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ, ਕੀ ਹਾਲ ਚਾਲ ਜੋ?
ਠੀਕ ਠਾਕ ਬਾਈ ਅੰਮ੍ਰਿਤ, ਹੋਰ ਸੁਣਾ?
ਬਹੁਤ ਵਧੀਆ ਭਰਾ ਜੀ।
ਅੱਛਾ ਅੰਮ੍ਰਿਤ, ਅੱਜ ਪਸ਼ੂ ਟੋਟਲ 5 ਵਿਕਾਊ ਨੇ।
ਹਾਂਜੀ ਹਾਂਜੀ ਵੀਰੇ, ਨਗ ਤੇ ਹੈਗੇ ਸੀ ਤੇ ਇੱਕ ਸੂਈ ਵੈੜ ਹੈਗੀ, ਵੇਖ ਗਈ ਕੱਲ।
ਅੱਛਾ ਜੀ, ਠੀਕ ਆ, ਠੀਕ ਆ, ਠੀਕ ਆ।
ਹਾਂਜੀ ਹਾਂਜੀ, ਚੰਗੀਆਂ ਵੈੜਾਂ ਦੁੱਧ ਵਾਲੀਆਂ।
ਹੁਣ ਆਪਣੇ ਕੋਲ 5 ਨੇ, ਪੰਜਾਂ ਦੇ ਵਿੱਚੋਂ ਦੋ ਤਾਂ ਮਤਲਬ ਕਿ ਗੱਭਣ ਤਾਜ਼ੀਆਂ ਸੂਣ ਵਾਲੀਆਂ ਨੇ।
ਹਾਂਜੀ ਹਾਂਜੀ ਵੀਰੇ, ਇੱਕ ਗੱਬਣ ਤਾਜ਼ੀਆਂ ਸੂਣ ਵਾਲੀ, ਮਤਲਬ ਇੱਕ ਆ ਤੇ ਉਹ ਦੂਜੀ ਕੱਚੀ ਵੈੜ ਲੈਂਦੀ 2 ਮਹੀਨੇ ਡੱਬੀ, ਤੇ ਇਹ ਤੋਕੜ ਗੱਬਣ ਵੱਛੀ ਆ, ਤੇ ਇੱਕ ਉਹ ਮਹੀਨੇ ਦੀ ਆਈ ਹੋਈ ਆ, ਤੇ ਆਪਾਂ ਪਿਛਲੀ ਵੀਡੀਓ 'ਚ ਪਾਈ, ਇਹਦੀ ਵੱਛੀ ਲੈ ਲਈ ਸੀ ਆਪਣੇ ਤੋਂ।
ਅੱਛਾ ਅੱਛਾ, ਹੂੰ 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 ਹੂੰ
ਤੇ ਇੱਕ ਵੱਛੀ ਜਲਸੀ ਪਾਉਣੀ ਕਾਲੀ, ਇਹਦੇ ਥੱਲੇ ਦੁੱਧ ਹੈਗਾ 12-13 ਕਿਲੋ ਖੁੱਲਾ।
ਠੀਕ ਹੈ ਜੀ, ਠੀਕ ਹੈ ਜੀ,
ਮਗਰ ਵੀ ਵੱਛੀ ਆ ਤੇ ਇਹਨੂੰ ਵੀ ਟੀਕਾ ਲੱਗਾ, 9-10 ਦਿਨ ਹੋ ਗਿਆ, ਪਰ ਸਟਰਾ ਹੈਗਾ ਜਿਹੜਾ ਦਿੱਤਾ ਉਹਨਾਂ ਨੇ।
ਠੀਕ ਹੈ ਜੀ।
ਹਾਂਜੀ
ਆ ਜਾਓ, ਇੱਕ ਪਾਸੋਂ ਸ਼ੁਰੂਆਤ ਕਰਦੇ ਹਾਂ, ਇਸ ਬੈੜ ਤੋਂ ਕਰ ਲਈਏ।
ਹਾਂਜੀ ਵੀਰੇ, ਆ ਗਈ ਸਾਹੀਵਾਲ ਤੇ ਰਾਠੀ ਤੱਕ।
ਠੀਕ ਹੈ ਜੀ। ਆ ਦੋਸਤੋ ਲਓ ਜੀ, ਸਾਹੀਵਾਲ ਤੇ ਰਾਠੀ ਦਾ ਕ੍ਰੋਸ ਆ ਦੋਸਤੋ।
ਹਾਂਜੀ ਹਾਂ, ਦੂਜਾ ਹੋਊਗਾ ਵੀਰੇ, ਤੀਜਾ ਮੰਨ ਕੇ ਵੀ ਸੌਦਾ ਕਰੇ।
ਸੂਆ ਕਿੰਨਵਾਂ, ਦੂਜਾ ਕਿ ਤੀਜਾ? ਲਓ ਜੀ, ਦੂਜਾ ਸੂਆ ਦੋਸਤੋ, ਮੰਨ ਕੇ ਕੋਈ ਵੀਰ ਸੌਦਾ ਕਰ ਲੇ। ਠੀਕ ਹੈ ਜੀ।
ਹਾਂਜੀ, ਚੰਗੀ ਆ, ਠੰਡੀ।
ਤੇ ਸਿਰੋਂ ਮੱਥਿਓਂ ਵੇਖ ਸਕਦੇ ਤੁਸੀਂ, ਝੁੱਗੀ ਆ। ਠੀਕ ਹੈ।
ਸਿੰਘ ਆ ਮਾੜੇ ਜੇ, ਉਹ ਸੀਲ ਆ, ਸਿੰਘਾਂ ਦਾ ਨਹੀਂ ਕੋਈ ਵੀ ਗੱਲ ਹੈਗੀ ਉਹ।
ਤੇ ਕਲਰ ਕੁਲਰ ਜਿਵੇਂ ਆਪਾਂ ਚੀਨੀ ਵਹਿੜਾਂ ਵੇਖਦੇ ਆ, ਉਹਦੇ ਵਿੱਚ ਕਲਰ ਪ੍ਰਿੰਟ ਉਸ ਵਹਿੜ ਦੇ ਵਿੱਚ ਆ।
ਹਾਂਜੀ,
ਬਾਕੀ ਰਾਠੀ ਤੇ ਸਾਹੀਵਾਲ ਦਾ ਜਿਹੜਾ ਕ੍ਰੋਸ ਆ, ਲੰਬਾ ਧੁੰਨ ਤੇ ਬੰਨ ਬੁੰਨ ਉਸੇ ਤਰ੍ਹਾਂ ਵੀ ਹੈਗਾ।
ਧੁੰਨ ਬਹੁਤ ਸੋਹਣਾ ਵਾ, ਪਿਓਰ ਚ ਆ ਜਾਂਦੀ
ਠੀਕ ਹੈ ਜੀ, ਜਿਵੇਂ ਆਪਾਂ ਸਾਹੀਵਾਲ ਵਹਿੜਾਂ ਦੇ ਦੇਖਦੇ ਆ। ਤੇ ਅੰਮ੍ਰਿਤ, ਦਿਨ ਕਿੰਨੇ ਕੁ ਲੈ ਜੂ?
ਵੀਰੇ। ਦਿਨ ਖੜਦੀ ਆ, ਹਫਤਾ ਵੀ ਖੜ ਸਕਦੀ ਆ, ਪਹਿਲੋਂ ਸੂ ਸਕਦੀ ਪੈਂਡੇ ਪੂੰਡੇ ਨਾ।
ਲਓ ਜੀ,
ਚੰਗੀ ਉਦਾਂ ਸੀਲ ਸਲੱਗ ਬਹੁਤ ਜ਼ਿਆਦੀ, ਬਾਹਲੀ ਜ਼ਿਆਦੀ ਠੰਡੀ, HF ਵਾਲਾ ਕੰਮ ਇਹਦਾ ਆਵੇ,
ਲਓ ਜੀ, ਹੈ ਠੰਡੀ ਧੀਰੀ ਆ, ਸੀਲ ਸਲੱਗ ਪੂਰੀ ਆ ਕਰਮਾਂ ਵਾਲੀ।
ਬਹੁਤ ਜ਼ਿਆਦੀ ਠੰਡੀ ਆ,
ਤੇ 5-4 ਕੁ ਦਿਨ ਹਜੇ ਲੈ ਜੂਗੀ। ਠੀਕ ਹੈ ਜੀ।
ਦਿਨ ਕੱਢਦੀ ਆ ਵੀਰੇ।
ਨੋਕ ਵਾਲਾ ਥਣ।
ਹਾਂ, ਥਣ ਵੀ ਫਿਰ ਹੱਥ ਦੀ ਚਵਾਈ ਵਾਲਾ ਵਧੀਆ।
ਹਾਂ ਲਓ,
ਉਹ ਵੇਖੋ, ਸੀਲ ਸਲੱਗ ਬਹੁਤ ਜ਼ਿਆਦੀ, ਢਿੱਲਾਂ ਢੁੱਲਾਂ ਹੈਗੀਆਂ ਜੇ, ਕੱਢ ਕੇ ਸੂਗੀ। ਦੁੱਧ ਆਰਾਮ ਨਾਲ ਵੀਰੇ ਇਹਨੇ 12-13 ਕਿਲੋ ਭਰੀ ਜਾਣਾ।
ਬਿਲਕੁਲ ਜੀ ਬਿਲਕੁਲ।
ਜ਼ਿਆਦਾ ਨਹੀਂ ਆਪਾਂ ਆਂਦੇ, ਇੰਨਾ ਕੁ ਦਊਗੀ।
ਲਓ ਜੀ ਵੈੜ ਦੋਸਤੋ ਸੀਲ ਸਲਾਗਾ ਪੂਰੀ ਕਰਮਾਂ ਲਈ, ਠੀਕ ਹੈ ਜੀ।
ਹਾਂਜੀ।
ਤੇ ਲੰਬਾ ਧੁੰਨ, ਬਾਕੀ ਥਣ ਤੁਹਾਨੂੰ ਬਹੁਤ ਸੋਹਣਾ ਕੁਆਲਿਟੀ ਦਾ, ਹੱਥੀ ਚਵਾਈ ਦਾ ਥਣ। ਹਾਈਟ ਮੀਡੀਅਮ ਮੰਨ ਕੇ ਕੋਈ ਵੀਰ ਸੌਦਾ ਕਰ ਲੇ, ਮੀਡੀਅਮ ਹਾਈਟ ਦੇ ਵਿੱਚ ਆ। ਅੰਮ੍ਰਿਤ, ਕੀ ਕਰਦੇ ਆ ਮੁੱਲ ਕੀ ਰਹੂਗਾ ਇਹਦਾ?
ਵੀਰੇ ਮੁੱਲ ਤੇ ਭਣਾ 50 45 ਕਰੀਏ, 40 ਚ ਮਾਨਤਾਨ ਕਰਾਂਗੇ ਥੋੜਾ ਬਾਦੇ।
40 ਚੋਂ?
ਹਾਂ।
ਠੀਕ ਹੈ ਜੀ।
ਹਾਂਜੀ, ਬਾਹਲਾ ਨਹੀਂ ਹੋਣਾ। ਹਾਂ।
ਲਓ ਜੀ, 40,000 ਦੇ ਵਿੱਚੋਂ ਮਾਨਤਾਨ ਹੋਊਗਾ ਤੇ ਬਾਕੀ ਕੋਈ ਜ਼ਿਆਦਾ ਮਾਰਜਨ ਨਹੀਂਗਾ, ਤੁਹਾਨੂੰ ਦੱਸ ਹੀ ਦਿੱਤਾ ਦੋਸਤੋ। ਬਾਕੀ ਜਿਹੜੇ ਵੀਰ ਨੇ ਇੰਨੇ ਕੁ ਪੈਸੇ ਖਰਚ ਕਰਨੇ ਆ, ਪਸ਼ੂ ਲੱਭ ਰਹੇ ਹੋ ਤੇ ਜ਼ਰੂਰ ਤੁਸੀਂ ਹੱਥ ਪਾ ਲਿਓ, ਠੀਕ ਹੈ ਜੀ।
ਹਾਂਜੀ। ਸੀਲ ਸਲਾਗ ਬੜੀ ਵੀਰੇ, ਤੈਨੂੰ ਪਤਾ ਡੰਡਾ ਪੂਰਾ ਸੀਲ ਹੋਵੇ ਫਿਰ ਲੱਭਦਾ ਔਖਾ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ। ਠੀਕ ਹੈ ਜੀ।
ਹਾਂਜੀ।
ਅੱਗੇ ਆਪਣੇ ਕੋਲ ਜਿਹੜੀ ਇਹ ਵੱਛੀ ਆ।
ਇਹ ਆ ਗਈ ਵੀਰੇ ਜਰਸੀ ਦਾ ਕ੍ਰੋਸ ਆ।
ਠੀਕ ਹੈ ਜੀ।
6 ਦੰਦ ਦਾ ਮੂੰਹ, 2.5 ਮਹੀਨੇ ਚੈੱਕ ਪਾਸ ਆ, ਦੁੱਧ 4 ਕਿਲੋ।
ਆ 4 ਕਿਲੋ। ਪਹਿਲਾ ਸੂਆ ਸੂਈ?
ਹਾਂਜੀ ਕੋਈ। ਹਾਂਜੀ, ਪਹਿਲਣਾ, ਦੂਜੇ ਲਈ ਗੱਭਣ।
ਹਾਂ, ਠੀਕ ਹੈ।
ਹਾਂਜੀ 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 ਵੀਰੇ, ਕੋਈ ਮਤਲਬ ਡਾਕਟਰ ਲਿਆ ਕੇ ਚੈੱਕ ਕਰਾ ਲਿਆ ਆਪਦਾ।
2.5 ਮਹੀਨੇ ਦੀ ਚੈੱਕ ਪਾਸ ਆਪਣੇ ਹੱਥੀਂ ਹੋ ਗਈ ਆ। ਠੀਕ ਹੈ ਜੀ।
ਹਾਂਜੀ।
ਠੀਕ ਹੈ। ਦੁੱਧ ਹੁਣ 4 ਕਿਲੋ ਦੋਵੇਂ ਟਾਈਮ ਮਿਲਦੀ ਆ।
4 ਕਿਲੋ। ਹਾਂਜੀ ਹਾਂਜੀ, ਸੀਲ ਆ ਉਦਾਂ ਦੇ, ਵੱਛੀ ਛੜਾਂ ਛੁੜਾਂ ਵਾਲੀ ਨਹੀਂ ਆ, ਉਹ ਠੰਡੀ ਆ।
ਹਾਂ ਹਾਂ, ਲਓ ਜੀ।
ਮਗਰਲੇ ਥਣ ਸ਼ਾਹੀ ਵਾਲਾ ਚੱਡਾ ਜਿਹਾ ਲੱਗਾ, ਮਗਰਲੇ ਥਣ ਨਿੱਕੇ ਜਿਹੇ ਰੱਖਦੀ ਆ।
ਠੀਕ ਹੈ ਜੀ।
ਹਾਂ, ਅਗਲੇ ਪੂਰੇ ਵੱਡੇ, ਚਵਾਈ ਵਾਲਾ ਵਧੀਆ।
ਲਓ ਜੀ, 4 ਕਿਲੋ ਦੁੱਧ ਆ, 2.5 ਮਹੀਨੇ ਦੀ ਗੱਭਣ, ਚੈੱਕ ਪਾਸ ਤੇ ਦੂਜੇ ਸੂਬੇ ਲਈ ਅੱਗੇ ਬਣੀ ਆ।
ਹਾਂ, ਵੱਛੀ ਦੇ ਮੁੱਲ ਦੀ ਵੱਛੀ ਦੇ ਦੇਣੀ ਆਪਾਂ ਇਹਦੇ।
ਹਾਂ, ਕੋਈ ਗੱਲ ਨਹੀਂ।
ਹਾਂਜੀ, ਆਨਸਰ
ਠੀਕ ਹੈ ਜੀ। ਪਹਿਲਾਂ ਵੱਛੀ ਸੂਈ ਆ, ਪਹਿਲਾ ਸੂਆ ਦੋਸਤੋ ਹੁਣ ਚੱਲ ਰਿਹਾ ਮੌਕਾ, ਠੀਕ ਹੈ ਜੀ, ਪ੍ਰੈਜ਼ੈਂਟ ਟਾਈਮ 'ਚ। ਅੱਗੇ ਦੂਜੇ ਸੂਬੇ ਲਈ ਜਿਹੜੀ ਬਣੀ ਆ, ਦੂਜਾ ਸੂਬਾ ਸੂਗੀ ਅੱਗੇ ਆਉਣ ਵਾਲੇ ਸਮੇਂ 'ਚ।
ਬੂਥੀ ਬੂਥੀ ਬਹੁਤ ਫਿਰ ਚੰਗੀ ਵੇਖੋ, ਨਿੱਕੀ ਜਿਹੀ ਬੂਥੀ ਆ।
ਹਾਂਜੀ ਹਾਂਜੀ, ਆ ਲਓ ਜੀ।
ਵੱਛੀ ਭਰ ਜਾਣਾ ਵੀਰੇ ਹਜੇ, ਤੈਨੂੰ ਪਤਾ ਪਹਿਲਣ।
ਹਾਂਜੀ ਹਾਂਜੀ,
ਹਾਂਜੀ।
ਲਓ। ਅੱਛਾ, ਕੀ ਕਰਾਂਗੇ ਮੁੱਲ ਦਾ?
ਭਲਾ 20 ਕਰ ਲਈਏ, 18 ਕਰ ਲਈਏ, 15,000 ਦੀ ਹਾਂ ਨਾ ਹੀ ਆ ਵੀਰੇ, 100 ਰੁਪਿਆ ਛੋਟ ਹੀ ਕਰਨੀ ਆਪਾਂ।
15?
ਹਾਂਜੀ ਹਾਂਜੀ,
15 ਚੋਂ? ਅੱਛਾ ਜੀ। ਲਓ ਦੋਸਤੋ, ਤੋਕੜ ਗੱਭਣ ਵੱਛੀ ਆ ਤੇ ਪੈਸੇ ਬਿਲਕੁਲ ਨਾ ਮਾਤਰ ਹੀ ਆ, ਥੋੜੇ ਜਿਹੇ ਪੈਸੇ ਆ।
ਬਿਲਕੁਲ ਥੋੜੇ ਜਿਹੇ ਪੈਸੇ ਮੰਗੇ, ਬਾਹਲੇ ਨਹੀਂ ਮੰਗੇ।
ਹਾਂ,
ਕੋਈ ਵੀਰ ਆਖੇ ਨਾ 12 ਲੈ ਲਾ, 13 ਲੈ ਲਾ, 14, ਉਹ ਕੰਮ ਨਹੀਂ ਹੋਣਾ।
ਠੀਕ ਹੈ ਜੀ, ਠੀਕ ਹੈ। 15 ਚੋਂ 200 ਰੁਪਈਆ ਛੋਟ ਆ।
ਹਾਂ।
ਠੀਕ ਆ। ਬਾਕੀ ਥਣਾ ਥੁਣਾ ਦੀ ਪੂਰੀ ਸਾਫ ਸੁਥਰੀ ਆ, ਚਾਰੇ ਥਣਾ ਦੋਸਤੋ, 4 ਕਿਲੋ ਦੁੱਧ।
ਹਾਂਜੀ
ਕੋਈ ਵੀਰ ਆਪਦੀ ਚੋ ਕੇ ਤਸੱਲੀ ਕਰ ਲੈ, ਠੀਕ ਆ ਜੀ।
ਹਾਂਜੀ ਹਾਂਜੀ।
ਵੀਡੀਓ ਕਾਲ ਤੇ ਕਰਾਉਣੀ ਚਾਹੁੰਦੇ ਹੋ, ਵੀਡੀਓ ਕਾਲ ਤੇ ਤਸੱਲੀ ਕਰਵਾ ਲਿਓ। ਤੇ 15 ਚੋਂ 200 ਰੁਪਈਆ ਛੋਟ। ਅੱਗੇ ਆ ਗਈ ਆਪਣੇ ਕੋਲ ਜਿਹੜੀ ਆ ਸਾਹੀਵਾਲ ਦੀ ਬੱਚੀ ਵੈੜ ਆ।
ਭਰਾ। ਹਾਂਜੀ,
ਆ ਅੰਮ੍ਰਿਤ ਤੀਜੇ ਨੰਬਰ ਤੇ।
ਇਹ ਵੀਰੇ ਚੌਗੀ ਆ ਮੂੰਹ।
ਹੂੰ ਹੂੰ
ਇਹ ਪਿਛਲੀ ਵੀਡੀਓ 'ਚ ਪਾਈ ਸੀ ਆਪਾਂ।
ਆ।
ਇਹਦੀ ਵੱਛੀ ਸੀ ਮਗਰ 4 ਮਹੀਨਿਆਂ ਦੀ।
ਅੱਛਾ, ਸਮਾਂ ਕਿੰਨਾ ਹੋ ਗਿਆ ਸੂਈ ਨੂੰ?
ਸੂਈ ਨੂੰ ਵੀਰ 4 ਮਹੀਨੇ ਹੋਏ, 5। ਇਹ ਮਹੀਨੇ ਦੀ ਇਹ ਹੋਈ ਆ।
4-5 ਮਹੀਨਿਆਂ ਦੀ। ਅੱਛਾ ਜੀ, ਬੱਚਾ ਹੁਣ ਹੈਗਾ ਮਗਰ?
ਹਾਂਜੀ। ਵੱਛੀ ਵੇਚਤੀ ਵੀਰੇ, ਆਪਾਂ ਦੱਸਿਆ ਵੀਰੇ 5000 ਰੁਪਏ ਦੀ ਵੱਛੀ ਰੱਖ ਲਾਂਗੇ ਆਪਾਂ, ਤੇ 5 ਦੀ ਮੁੰਡੇ ਲੈ ਗਏ ਇੱਥੋਂ ਦੇ।
ਅੱਛਾ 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 ਅੱਛਾ, ਕੱਲੀ ਬੱਚੀ ਵੇਚਤੀ ਤੇ ਬੈਠਦਾ ਨਹੀਂ ਫਿਰ ਬਾਹਰ?
ਹਾਂਜੀ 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 ਹਾਂਜੀ। ਵੈੜ ਮਤਲਬ ਵੇਚੀ ਸੀ ਵੀਰੇ, ਉਹ ਬੰਦਿਆਂ ਖਰਾਬ ਕਰਤੀ, ਤੈਨੂੰ ਪਤਾ ਫਿਰ ਹੋ ਹੀ ਜਾਂਦੀ ਵੱਧ ਘਾਟ।
ਠੀਕ ਆ ਜੀ।
ਹਾਂਜੀ।
ਤੇ ਲਓ ਵੀ ਦੋਸਤੋ, ਅੱਗੇ ਮਹੀਨੇ ਕੁ ਦੀ ਰਲੀ ਆ ਨਵੇਂ ਦੁੱਧ ਤੇ 9 ਕਿਲੋ ਦੁੱਧ ਆ।
ਦੁੱਧ ਵੀਰੇ ਦੇ ਥੱਲੇ 9 ਕਿਲੋ ਆ ਪੱਕਾ। ਹਾਂਜੀ
ਬਾਕੀ ਕੱਦ ਪੂਰਾ ਵੱਡਾ, ਠੀਕ ਆ ਜੀ। ਦੂਰੋਂ ਨੇੜਿਓਂ ਆ ਰਹੇ ਜੇ, ਕੱਦ ਕਾਠ ਵੱਡਾ, ਬੇਲ ਬੂਲ ਚੰਗੀ ਆ।
ਹਾਂਜੀ। ਪਿਓਰ ਚਾਰ ਦੰਦ, ਆਪਾਂ ਪਿਛਲੀ ਵੀਡੀਓ ਚੈੱਕ ਕਰਾਏ ਸੀ ਇਹਦੇ ਦੰਦ।
ਠੀਕ ਆ, ਠੀਕ ਆ, ਹੈ ਚੌਕੀ ਆ।
ਹਾਂਜੀ।
ਅੱਗੇ ਦੂਜੇ,
ਠੰਡੀ ਧੀਰੀ ਬਹੁਤ ਜ਼ਿਆਦੀ, ਸਾਹੀਵਾਲ ਦਾ ਕ੍ਰੋਸ ਆ।
ਠੀਕ ਆ ਜੀ, ਅੱਗੇ ਦੂਜੇ ਸੂਬੇ ਦੇ ਲਈ AI ਹੋਈ ਆ, ਇੱਕ ਮਹੀਨੇ ਕੁ ਦੀ ਬਣੀ ਆ।
ਹਾਂਜੀ।
ਤੇ ਬਾਕੀ 9 ਕਿਲੋ ਦੁੱਧ ਆ ਦੋਵੇਂ ਟਾਈਮ, ਕੋਈ ਵੀਰ ਆਪਦੀ ਚੋ ਕੇ ਤਸੱਲੀ ਕਰ ਲੇ। 4 4.5 4 ਕਿਲੋ ਜਿਹੜਾ ਦੁੱਧ ਇੱਕ ਡੰਗ ਦਾ ਹੈਗਾ, ਠੀਕ ਆ।
ਬਹੁਤ ਜ਼ਿਆਦੀ ਵੱਛੀ ਚੰਗੀ ਵੀਰੇ, ਜੇ ਤਿਆਰ ਹੁੰਦੀ ਵੱਛੀ 55,000 ਰੁਪਏ ਦੀ ਸੀ।
ਹੂੰ ਹੂੰ ਬਾਕੀ ਥਣ ਥੁਣ ਵੀ ਚੰਗਾ ਤੇ ਬਾਕੀ ਸਵੇਰ ਮਾਰਨਿੰਗ ਚੋਈ ਹੈ।
ਹਾਂਜੀ। ਨਹੀਂ ਵੀਰੇ, ਚੋਣ ਵਾਲੀ ਹੈ ਜੇ ਐਵੇਂ ਤੁਹਾਨੂੰ ਮੈਂ।
ਠੀਕ ਹੈ ਜੀ।
ਹਾਂਜੀ।
ਲਓ ਜੀ, ਸੋ ਚਵਾਈ ਹੋਣੀ ਹੈ ਜੇ ਬਾਕੀ ਹੈ ਦੋਸਤੋ, ਕਵਰੇਜ ਕਰਕੇ ਚਵਾਈ ਰੋਕੀ ਸੀ ਵੀਰ ਨੇ।
ਤੁਹਾਨੂੰ ਪਤਾ ਸ਼ਾਹੀ ਹਾਲ ਲੇਵਾ ਘੱਟ ਵਿਖਾਉਂਦੇ ਆ, ਦੁੱਧ ਹੁੰਦਾ। ਉਹ ਸੀਲ ਆ ਬਹੁਤ ਜ਼ਿਆਦੀ ਵੱਛੀ।
ਤੇ ਠੀਕ ਹੈ, ਵੰਗਾ ਵੁੰਗਾ ਪਾਉਣ ਦੀ ਲੋੜ ਨਹੀਂ ਫਿਰ।
ਠੰਡੀ ਵੀਰੇ, ਵੰਗਾ ਪਾਈਦਾ ਉਦਾਂ, ਇਦਾਂ ਪਹਾੜਾ ਨਹੀਂ ਪਾਉਣਾ, ਉਹ ਨਹੀਂ ਪਾਉਣਾ, ਇਦਾਂ ਬਹਿਣਾ ਜੂੜ ਪਾ ਕੇ।
ਠੀਕ ਹੈ ਜੀ। ਤੇ ਅੰਮ੍ਰਿਤ ਕੀ ਕਰਦੇ ਆ ਡਿਮਾਂਡ ਇਹਦੀ?
ਵੀਰੇ ਹਾਂ ਨਾ ਇਹ 30 ਦੀ ਦੇ ਦਈਏ, ਮੈਂ ਤੇ ਨਾ ਜਾਇਜ਼ ਹੀ ਆ, ਤੈਨੂੰ ਪਤਾ ਵੱਛੀ ਚੰਗੀ।
30,000 ਦੀ।
ਹਾਂ, ਉਹਦੇ ਵਿੱਚ ਮਾਨ ਤਾਨ ਥੋੜਾ ਪਤਾ ਕਰਦਾ।
ਲਓ ਜੀ, ਲਓ ਜੀ, 30,000 ਦੀ ਦੋਸਤੋ, ਹਾਂ ਨਾ ਜਿਹੜੀ ਯੈਸ ਨੂੰ 30,000 ਦੀ।
ਇਹ ਵੀਰੇ ਪਿਛਲੀ ਵਾਰ ਆਪਾਂ ਵੇਚੀ ਸੀ 29,000 ਰੁਪਏ ਦੀ, ਬੰਦਿਆਂ ਨੇ ਖਰਾਬ ਕੀਤੀ।
ਠੀਕ ਆ, ਠੀਕ ਆ।
ਹਾਂਜੀ।
ਤੇ ਕੱਦ ਵੱਡਾ। ਤੇ ਅਗਲੀ ਵਾਰ ਆ ਗਈ ਆਪਣੇ ਕੋਲ ਕਾਲੀ।
ਵੀਰੇ ਜਲਸੀ ਚ ਆ ਗਈ, ਕਾਲੀ ਜਲਸੀ ਆ।
ਅੱਛਾ, ਇਹ ਸੂਆ ਸਵਾ ਇਹਦਾ ਕੀ ਹਿਸਾਬ ਕਿਤਾਬ?
ਵੀਰੇ ਆ 2-2.5 ਮਹੀਨੇ ਦਾ ਬੱਚਾ ਵਾ ਇਹ, ਮਤਲਬ 9 ਦਿਨ ਹੋਏ ਟੀਕਾ ਲੱਗੇ ਨੂੰ ਇਹਨੂੰ।
ਅੱਛਾ, ਬੱਚਾ ਨਾਲ ਹੀ ਆਈ ਹੋਈ ਆ।
ਹਾਂਜੀ ਹਾਂਜੀ, ਵੱਛੀ ਆ।
ਲਓ ਜੀ, ਮਗਰ ਵੱਛੀ ਆ, ਢਾਈਆਂ ਕੁ ਮਹੀਨੇ ਦਾ ਉੱਚਾ ਸੂਆ, ਮਗਰ ਵੱਛੀ ਆ, ਫੀਮੇਲ ਕਾਫ ਨੂੰ ਜਨਮ ਦਿੱਤਾ ਇਹਨੇ।
ਹਾਂਜੀ। ਦੁੱਧ 12 ਕਿਲੋ ਆ।
ਠੀਕ ਹੈ ਜੀ।
ਹਾਂਜੀ।
ਲਓ, ਦੁੱਧ ਦਾ 12 ਕਿਲੋ ਹੁਣ ਮੌਕੇ ਤੇ।
ਜਿਹੜਾ ਚੋਲ ਆ ਨਾ ਵੀਰੇ ਉਹ ਆ, ਇਹ ਨਹੀਂ ਆਖੀ ਜਾਈਏ 14 15, ਉਹ ਕੰਮ ਨਹੀਂ ਹੈਗਾ। ਜਿੰਨਾ ਦੁੱਧ ਪੱਕਾ ਜਿਹੜਾ 12 ਕਿਲੋ ਇਹਦੇ ਥੱਲੇ। ਤੇ ਜਿਹੜਾ ਬਹਿਣੀ ਵਾਲਾ ਥਣ ਚ ਧਾਰਾਂ ਵੱਧ ਜੋ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ। 10 ਕੁ ਧਾਰਾਂ ਦਾ ਫਰਕ ਪਾਉਂਦੀ, ਥਣ ਵੀ ਛੋਟਾ ਰੱਖਦੀ ਇੱਕ ਬਹਿਣੀ ਵਾਲੇ ਦਾ।
ਹਾਂ ਹਾਂ, ਲਓ ਜੀ, ਇੱਕ ਬਹਿਣੀ ਵਾਲੇ ਪਾਸੇ ਦੋਸਤੋ ਆਹ ਥਣ ਚ, ਇੱਕ ਬਹਿਣੀ ਵਾਲੇ ਪਾਸੇ ਇਹਦੇ ਚ ਧਾਰਾਂ ਵੱਧ ਨੇ, ਠੀਕ ਹੈ।
ਇਧਰ ਧਾਰਾਂ ਵੱਧ ਆ ਮੁੜ ਕੇ, ਕਿਉਂਕਿ ਇੱਥੇ ਆ ਕੇ ਵੀਰੇ ਕੋਈ।
ਤੇ ਉਲਟ ਬਹਿਣੀ ਵਾਲਾ ਮੰਨ ਲਓ ਵੀ 10 ਧਾਰਾਂ ਘੱਟ ਨੇ, ਠੀਕ ਆ।
ਹਾਂਜੀ ਹਾਂਜੀ
ਥਣ ਛੋਟਾ ਤੁਹਾਨੂੰ ਥੋੜਾ ਨਾਰਮਲ ਨਜ਼ਰ ਆਊਗਾ ਮਗਰਲੇ ਥਣਾਂ ਦੇ ਵਿੱਚੋਂ।
ਹਾਂਜੀ ਹਾਂਜੀ। ਵੱਛੀ ਉਦਾਂ ਸੀਲ ਸਲੱਗ ਪੂਰੀ ਆ।
ਤੇ ਦੁੱਧ ਕਿੰਨਾ ਦੱਸਿਆ ਜੀ?
ਥੋੜੀ ਜੀ ਨਾ ਇਹਦੇ ਥੱਲੇ 12 ਕਿਲੋ ਵੀਰੇ ਪੱਕਾ।
12 ਕਿਲੋ।
ਉਹ ਸੀਲ ਆ ਵੱਛੀ, ਥੋੜੀ ਜਿਹੀ ਡਰਦੀ ਆ, ਹੋਰ ਗੱਲ ਕੋਈ ਨਹੀਂ।
ਹੂੰ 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 ਬਸ ਬਸ।
ਘਰੋਂ ਨਹੀਂ ਕੱਢੀ ਕਿਸੇ ਨੇ। ਹਾਂ।
ਤੇ ਚੱਲਣ ਦੂਜਾ ਜਿਹੜਾ ਸੂਆ ਪਹਿਲਾ?
ਹਾਂਜੀ ਹਾਂਜੀ, ਦੂਜੇ ਲਈ ਗੱਭਣ ਆ, ਪਹਿਲਣੀ ਆ।
ਠੀਕ ਹੈ ਜੀ।
ਹਾਂਜੀ।
ਗੱਬਣ ਚੈੱਕ ਪਾਸ ਚ ਨਹੀਂ ਹੁੰਦੀ?
ਨਹੀਂ ਨਹੀਂ ਵੀਰੇ, 10 ਦਿਨ ਇਹ ਆਈ ਨੂੰ ਹੋ ਗਈ, ਮੰਨ ਲਓ ਗੱਭਣ ਲਾ ਲੇ ਕੋਈ, ਉਹ ਆਪਣਾ ਸਟਰਾ ਵੀ ਹੈਗਾ।
ਆ ਨਹੀਂ, ਚਲ ਟੀਕਾ ਭਰਾਇਆ, ਟੀਕਾ ਭਰਾਇਆ, ਚਲੋ ਟੀਕਾ ਭਰਾਇਆ ਗੱਬਣ ਚ ਤਾਂ ਚਲੋ ਅਗਲੀ ਕਿਸਮਤ ਅਗਲੇ ਦੀ।
ਹਾਂਜੀ ਹਾਂਜੀ ਹਾਂਜੀ। ਹਾਂ ਹਾਂ ਹਾਂ
ਆ ਲਿਆ ਅੰਮ੍ਰਿਤ ਖੋਲ ਦੇ।
ਹਾਂਜੀ।
ਲਓ ਦੋਸਤੋ, 10 ਕੁ ਦਿਨਾਂ ਦੀ ਬਣੀ ਆ, ਠੀਕ ਆ ਜੀ। ਤੇ ਟੀਕਾ ਭਰਾਇਆ ਇਹਨੂੰ 10 ਕੁ ਦਿਨ ਹੋਏ ਆ। ਚਲੋ ਗੱਬਣ ਦੇ ਵਿੱਚ ਤਾਂ ਪਸ਼ੂ ਹਜੇ ਆਉਂਦਾ ਨਹੀਂਗਾ, ਫਿਲਹਾਲ ਇੱਕ ਵੇਰਵਾ ਪਾ ਦਿੱਤਾ ਵੀ AI ਹੋਈ ਆ।
ਵੇਰਵਾ ਪਾਇਆ ਵੀਰੇ, ਕਿਸਮਤ ਅਗਲੇ ਦੀ ਹੈ ਨਾ।
ਹਾਂ
ਜਲਸੀ ਆ, ਮਤਲਬ ਪੂਰੀ ਬੋਦੀ ਵਾਲੀ ਵੱਛੀ ਆ।
ਹਾਂਜੀ ਹਾਂਜੀ, ਲਓ ਜੀ।
ਥੋੜਾ ਜਿਹਾ ਡਰਦੀ ਆ, ਘਰੋਂ ਨਹੀਂ ਕੱਢੀ ਵੱਛੀ ਕਿਸੇ ਨੇ।
ਹਾਂ ਬਿਲਕੁਲ ਬਿਲਕੁਲ।
ਹਾਂ, ਪ੍ਰਿੰਟ ਪ੍ਰਿੰਟ ਬਹੁਤ ਚੰਗਾ, ਵੇਖੋ ਬਲੈਕ ਹੈ, ਇੱਕ ਰੰਗ ਕਾਲੀ।
ਠੀਕ ਹੈ ਜੀ, ਇੱਕ ਰੰਗ ਬਿਲਕੁਲ ਬਲੈਕ ਆ ਦੋਸਤੋ।
ਥਣ ਵੀ ਫਿਰ ਪੂਰਾ ਵਧੀਆ ਚਵਾਈ ਵਾਲਾ।
ਤੇ 12 ਕਿਲੋ ਦੁੱਧ ਕਰਮਾਂ ਵਾਲੀ ਦੇ ਥੱਲੇ ਆ, 2.5 ਕੁ ਮਹੀਨੇ ਆ ਉੱਚਾ ਸੂਆ ਹੈਗਾ, ਠੀਕ ਆ। ਹਾਂ ਲਓ, ਮਿਲਦੀ ਬੱਚੇ ਤੇ ਨਾ ਦੋਵੇਂ ਟਾਈਮ।
ਬੱਚੇ ਦੇ ਵੀਰੇ ਵੱਛੀ ਦੇ।
ਲਓ ਜੀ, ਮਗਰ ਵੀ ਬੱਚੀ ਆ। ਤੇ ਕੀ ਮੁੱਲ ਕਰਦੇ ਨੇ ਅਮਰਤੇ ਦਾ?
ਵੀਰੇ ਮੁੱਲ ਤੇ ਵੱਛੀ ਜੇ ਤਾਜ਼ੀ ਹੁੰਦੀ ਤੈਨੂੰ ਪਤਾ 60 65 ਦੀ ਜਿਹਨੂੰ ਮਰਜ਼ੀ ਫੜਾ ਦੇ।
ਹਾਂ ਹਾਂ
ਹੁਣ ਮੁੱਲ 40,000 38,000 ਦੀ ਦੇਣੀ ਆ।
ਹਾਂ ਨਾ, ਠੀਕ ਹੈ ਜੀ।
ਹਾਂ,
ਲਓ ਦੋਸਤੋ, 40,000 ਡਿਮਾਂਡ, ਹਾਂ ਨਾ ਜਿਹੜੀ 38,000 ਆ ਬਾਕੀ।
ਬਿਲਕੁਲ ਜਾਇਜ਼ ਜੇ ਪੈਸੇ ਮੰਗੇ ਵੀਰੇ, ਵੱਛੀ ਚੰਗੀ ਆ। ਚਾਚਾ ਵੱਛੀ ਫੜੀ ਉਰੇ ਬੰਨੀ ਇੱਧਰ,
ਹਾਂ ਠੀਕ ਹੈ ਜੀ। ਲਓ ਠੀਕ ਆ ਨਾ, ਤੇ 38,000 ਦੇ ਵਿੱਚ ਮਿਲ ਜੂਗੀ।
ਮਗਰ ਵੀ ਵੱਛੀ ਆ। ਹਾਂ ਹਾਂ,
40,000 ਮੁੱਲ ਵਾੜੀ 40 ਆ, 38,000 ਹਾਂ ਨਾ ਜੈਸ ਨੂੰ। ਬਾਕੀ ਵੈੜ ਚੰਗੀ ਆ ਦੋਸਤੋ, 12 ਕਿਲੋ ਦੁੱਧ ਵੀ ਹੁਣ ਹਾਜ਼ਰ ਆ। ਤੇ ਕੋਈ 10 ਕੁ ਦਿਨਾਂ ਦੀ AI ਹੋਈ ਆ, ਬਾਕੀ ਡਿਟੇਲ ਤੁਹਾਨੂੰ ਮਿਲ ਹੀ ਚੁੱਕੀ ਆ। ਥਣ ਥੁਣ ਬਹੁਤ ਸੋਹਣਾ, ਹੱਥੀ ਚਵਾਈ ਦਾ ਥਣ ਆ, ਕੋਈ ਇਹ ਨਹੀਂ ਹੈਗਾ ਕੋਈ ਛੋਟੇ ਥਣ।
12 ਕਿਲੋ ਦੁੱਧ ਪੱਕਾ ਵੀਰੇ ਦੇ ਥੱਲੇ। ਹਾਂ ਹਾਂਜੀ।
ਹਾਂ ਠੀਕ ਆ ਜੀ, ਠੀਕ ਆ। ਤੇ ਅੰਮ੍ਰਿਤ ਅੱਗੇ ਇੱਕ ਆਪਣੇ ਕੋਲ ਜਿਹੜਾ ਪਸ਼ੂ ਬਾਹਰ ਵੱਜਾ।
ਉਹ ਵੀਰੇ ਕੱਚੀ ਵੈੜ ਆਏ, ਉਹ ਖਾ ਦਿੰਨੇ, ਵੇਰਵਾ ਜਿਹਾ ਪਾ ਦਿੰਨੇ, ਜੇ ਕਿਸੇ ਵੀਰ ਦੇ ਜਿਹਨੇ ਤਿਆਰ ਹੋਈ ਵੇਚਦਾ।
ਹਾਂ ਹਾਂ, ਲਓ ਜੀ, ਅਗਲੀ ਵੈੜ ਜਿਹੜੀ ਦੋਸਤੋ ਦਿਖਾਉਣੀ ਆ ਕੱਚੀ ਆ, ਸਮਾਂ ਲੈ ਜੂ ਅਜੇ ਸੂਣ ਦੇ ਵਿੱਚ। ਰੰਗ ਪ੍ਰਿੰਟ ਬਹੁਤ ਵਧੀਆ, HF breed ਦੀ ਆ। ਆ ਲਓ,
ਨਸਲ ਬਰੀਡ ਫੁੱਲ ਆ ਵੀਰੇ ਵੱਛੀ ਦੀ।
ਇਹ ਸੂਆ ਕਿੰਨਵਾਂ? ਦੂਜਾ ਸੂਗੀ ਅੱਗੇ?
ਹਾਂਜੀ, ਦੂਜਾ ਪਹਿਲਣ ਸੂਈ ਆ।
ਹਾਂ,
ਹਾਂ, ਜੇ ਵੱਛੀ ਵੀਰ ਨਸਲ ਬਰੀਡ ਬਹੁਤ ਜ਼ਿਆਦੀ ਵੱਛੀ ਦੀ ਵੇਖੋ
ਦੂਜੇ ਸੂਬੇ ਦੇ ਵਿੱਚ ਕਿੰਨੇ ਮਹੀਨੇ ਦੀ ਗੱਭਣ ਦੱਸਿਆ?
ਵੀਰੇ। ਰੂ ਉਹ ਆਂਦੇ ਆ 2 ਮਹੀਨੇ, ਤੁਸੀਂ ਨਾ 2.25 ਮਹੀਨੇ ਲੈ ਕੇ ਕੋਈ ਮੰਨ ਕੇ ਸੌਦਾ ਕਰੇ, ਕਿਉਂਕਿ ਵੀਰੇ ਆਪਾਂ ਕਿਹੜੀ ਘਰ ਉਹਨਾਂ ਨੇ ਆਖਿਆ, ਤੁਹਾਨੂੰ ਪਤਾ ਇੱਧਰ ਵੀ ਹੋ ਜਾਂਦਾ, ਡਾਕਟਰ ਤੋਂ ਚੈੱਕ ਪਾਸ ਕਰਾਈ।
ਹੂੰ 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 ਵੀ 2 ਕੁ ਮਹੀਨੇ ਵੈਸੇ ਕੋਈ ਸਮਝ ਲੈ, ਦੋ ਸਵਾ।
ਹਾਂ, ਵੱਛੀ ਉਦਾਂ ਸੀਲ ਆ, ਚੰਗੀ ਆ ਜਿੰਨੀ ਵੀ।
ਹੂੰ, ਥਣ ਥੁਣ ਜਾ ਰਹੀ ਹੈ ਨਾ।
ਹਾਂ ਹਾਂਜੀ ਹਾਂਜੀ, ਪੂਰੀ ਵਧੀਆ ਥਾਣਾ, ਬਣਦੀ ਬੁਣਦੀ ਬਹੁਤ ਜ਼ਿਆਦੀ ਆ।
ਲਓ ਜੀ, ਸੋ ਦੋਸਤੋ ਕੱਚੀ ਆ ਵੈੜ ਅਜੇ, ਕੋਈ 2 ਕੁ ਮਹੀਨੇ ਵੀ ਤੁਸੀਂ ਐਸਟੀਮੇਟ ਮੰਨ ਲਿਓ, ਤੇ 7 ਕੁ ਮਹੀਨੇ ਵੈਸੇ ਕੰਪਲੀਟ ਸਮਝ ਲਿਓ, ਠੀਕ ਆ ਜੀ।
ਹੂੰ
ਵੈਸੇ ਕੱਦ ਕੁੱਦ ਸੋਹਣਾ ਹੈ, ਹਾਈਟ ਸੋਹਣੀ ਆ, ਬਾਕੀ ਰੰਗ ਪ੍ਰਿੰਟ ਚੰਗਾ, ਬਾਕੀ ਡੋਟ ਸਪੋਟ ਬਿਲਕੁਲ ਵਾਈਟ ਰੰਗ ਦੇ ਵਿੱਚ ਤੇ ਚੌੜੇ ਪਿੱਠ ਪੁੜੇ ਦੇ ਵਿੱਚ ਆ, ਚੰਗੀ ਆ ਓਵਰਆਲ ਸਾਰੀ ਵੈੜ ਚੰਗੀ ਆ।
ਹਾਂਜੀ, ਵੱਡੀ ਵੈੜ ਆ ਪੂਰੀ। ਹੂੰ
ਜਿਹੜੇ ਵੀਰ ਨੂੰ ਪਸੰਦ ਆਊਗੀ ਤੁਸੀਂ ਸੌਦਾ ਕਰ ਲਿਓ। ਅੱਜ ਦਾ ਰੇਟ ਵੀ ਆਪਾਂ ਦੱਸ ਦਾਂਗੇ, ਬਾਕੀ ਚਲੋ ਮੌਕੇ ਦਾ ਤਿਆਰੀ ਦਾ ਰੇਟ ਹੋਰ ਹੁੰਦਾ। ਅੱਜ ਦਾ ਰੇਟ ਜੋ ਵੀ ਹੋਇਆ 2 ਮਹੀਨੇ ਨੂੰ ਵੇਖਦੇ ਹੋਏ।
ਵੇਖੋ ਬੂਥੀ ਕਿੱਡੀ ਸੋਹਣੀ
ਹਾਂ ਲਓ, ਬੂਥੀ ਬਾਥੀ ਸੋਹਣੀ ਆ, ਛੋਟੇ ਜਿਹੇ ਕੰਨ ਬਿਲਕੁਲ ਐ ਨਿੱਕੇ ਜਿਵੇਂ ਬੱਚੇ ਦੇ ਕੰਨ ਹੁੰਦੇ ਆ।
ਐ, ਨਿੱਕੀ ਜੀ ਪੂਰੀ ਫੁੱਲ ਬਰੀਡ ਆ ਵੀਰੇ, ਨਸਲ ਬਰੀਡ ਦਾ ਮੁੱਲ ਪੈਂਦਾ ਤੈਨੂੰ ਪਤਾ, ਅਸਲ ਕੁਆਲਿਟੀ ਵਾਲੀ ਆ।
ਹਾਂ ਠੀਕ ਆ, ਬਾਕੀ ਹਾਈਟ ਚੰਗੀ ਆ, ਹੈ ਵੀ ਰਾਜੀ ਨਿੱਗਰ ਆ ਪੂਰੀ।
ਹਾਂ, ਪੂਰੀ ਵੱਡੀ ਵੈੜ ਆ, ਇਹ ਨਾ ਆ ਕੇ ਕੋਈ ਛੋਟੀ ਆ, ਦੁੱਧ 20 ਪਲੱਸ ਭਰਨ ਵਾਲੀ ਆ।
ਹਾਂ ਹਾਂਜੀ ਹਾਂ, ਅੰਮ੍ਰਿਤ, ਕੀ ਕਰਾਂਗੇ ਮੁੱਲ ਇਹਦਾ ਵੀਰੇ, ਡਿਮਾਂਡ ਕੀ ਕਰਦੇ?
ਵੀਰੇ ਮੁੱਲ ਤੇ ਭਣਾ ਇਹਦਾ ਜੇ ਤੇ ਤਿਆਰ ਕਰਕੇ ਵੇਚੇ ਵੱਛੀ ਤੇ ਭਣਾ ਲੱਖ ਨੂੰ ਵੇਚਦੇ ਹਨਾ।
ਹਾਂ,
ਹੁਣ ਆਪਾਂ ਮੁੱਲ ਇਹਦਾ 70,000 65,000 ਦੀ ਹਾਂ ਨਾ ਦੇਣੀ।
65,000 ਤੇ। ਲਓ ਜੀ।
ਹਾਂ, ਜਿਹੜਾ 2 ਮਹੀਨੇ ਸਾਂਭ ਲੂਗਾ ਇਹ ਵਾਧੇ ਦੀ ਆ।
ਹੂੰ
ਤੁਹਾਨੂੰ ਪਤਾ ਇਹ ਫਾਰਮ ਕਿਸੇ ਚ ਹੁੰਦੇ ਵੱਛੀ ਭਣਾ ਡੇਢ ਦੀ ਵੇਚ ਜਾਂਦੇ, ਆਪਾਂ ਐਵੇਂ ਫੜਾਕੇ ਮਾਰਨ ਨੂੰ ਮਾਰੀ ਜਾਈਏ ਨਾ ਅਗਲੇ ਦੀ ਸੇਵਾ ਦਾ।
ਹਾਂ, ਬਿਲਕੁਲ ਜੀ ਬਿਲਕੁਲ। ਲਓ ਦੋਸਤੋ, ਅੱਜ 65,000 ਦੀ ਮਿਲ ਜੂਗੀ ਤੁਹਾਨੂੰ ਇਹ ਵੈੜ। ਬਾਕੀ ਨਸਲ ਬਰੀਡ ਪੂਰੀ ਆ, ਛੋਟੀ ਜਿਹੀ ਪੂਛ ਆ, ਠੀਕ ਆ ਜੀ, ਖੁੱਚਾਂ ਤੱਕ ਤੇ
ਪੂਰੀ ਨਸਲ ਬਰੀਡ ਚ ਨਸਲ ਦਾ ਮੁੱਲ ਪੈਂਦਾ ਵੀਰੇ, ਤੈਨੂੰ ਪਤਾ।
ਠੀਕ ਆ। ਤੇ ਤਿਆਰੀ ਤੇ ਕੋਈ ਮੁੱਲ ਹੋਰ ਹੁੰਦਾ, ਬਾਕੀ ਅੱਜ 2 ਮਹੀਨੇ ਕੱਚੀ ਆ, 2 ਮਹੀਨੇ ਦੇ ਹਿਸਾਬ ਨਾਲ ਤੁਸੀਂ, ਠੀਕ ਆ ਜੀ, ਆਪਦੀ ਤੈਅ ਬਿਠਾ ਲਿਓ।
ਵੱਛੀ ਉਹ ਸੀਲ ਆ, ਮਤਲਬ ਉਹੋ ਜੀ ਸ਼ੂਕਰ ਨਹੀਂ ਆ, ਵੇਖੋ ਐਨ ਪੂਰੇ ਵਧੀਆ ਥਣ ਕਰੂਗੀ, ਕੱਚੀ ਕੱਚੀ ਵੱਛੀ ਐ ਗੁੰਦਾ ਆਈ ਆ, ਤਿੱਪੀ ਆਪਾਂ ਤਸੱਲੀ ਕੀਤੀ, ਕੋਈ ਵੀਰ ਆਪਦੀ ਤਸੱਲੀ ਕਰਕੇ ਖੜੇ।
65,000। ਹੂੰ ਹੂੰ ਬਿਲਕੁਲ ਬਿਲਕੁਲ।
ਹਾਂਜੀ
ਠੀਕ ਆ ਅੰਮ੍ਰਿਤ, ਇਹ ਪਸ਼ੂ ਸੀ ਅੱਜ ਆਪਣੇ ਕੋਲ, ਤੇ ਨੰਬਰ ਕਰ ਦਈਏ ਸਾਂਝੇ।
ਹਾਂਜੀ ਹਾਂਜੀ ਵੀਰੇ ਆਪਣਾ ਨੰਬਰ ਆ 8146450629 87282429, ਦੋਵਾਂ ਤੇ WhatsApp ਚੱਲਦਾ।
ਠੀਕ ਹੈ ਜੀ,
ਹਾਂਜੀ, ਜਿਹੜਾ ਕੋਈ ਆਨਲਾਈਨ ਸੌਦਾ ਕਰੂ ਉਹਦੀ ਫੁੱਲ ਗਾਰੰਟੀ ਹੋਊ, ਜਿਹੜਾ ਇੱਥੇ ਚੋ ਗਿਆ ਉਹਦੀ ਕੋਈ ਗਾਰੰਟੀ ਨਹੀਂ ਵੀਰੇ, ਤੁਹਾਨੂੰ ਪਤਾ 2 ਟਾਈਮ ਦੇ ਚੋਲੇ ਆਪਦੀ 3 ਟਾਈਮ ਆਪਣੇ ਘਰ ਦੀ ਗਾਰੰਟੀ ਹੋਊਗੀ। ਤੇ ਜਿਹੜੀ ਆਨਲਾਈਨ ਘੱਲਾਂਗੇ ਉਹਦੀ ਫੁੱਲ ਗਾਰੰਟੀ ਹੋਊ ਵੀਰੇ ਆਪਣੀ।
ਬਿਲਕੁਲ ਵੀਰੇ ਬਿਲਕੁਲ, ਸਹੀ ਹੈ ਸਹੀ।
ਹਾਂ
ਚਲੋ ਜਿੱਦਾਂ ਵੀ ਕਿਸੇ ਵੀਰ ਦੀ ਸੰਤੁਸ਼ਟੀ ਤਸੱਲੀ ਹੁੰਦੀ ਆ, ਉੱਦਾਂ ਵੇਖ ਲਿਆ ਆਪਦਾ ਹਿਸਾਬ ਕਿਤਾਬ।
ਹਾਂਜੀ ਹਾਂਜੀ।
ਦੋਸਤੋ, ਇਹ 5 ਪਸ਼ੂ ਵਿਕਾਊ ਨੇ ਅੱਜ ਅੰਮ੍ਰਿਤ ਹੋਣਾ ਦੇ ਕੋਲ। ਪਿੰਡ ਘੜਕੇ ਤੁਸੀਂ ਵਿਜ਼ਿਟ ਕਰਨੀ ਆ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸੋ ਪੰਜੇ ਪਸ਼ੂ ਤੁਹਾਨੂੰ ਦਿਖਾ ਦਿੱਤੇ ਨੇ, ਡਿਟੇਲ ਸਮਝ ਆ ਗਈ ਹੈ ਵੀਰਾਂ ਨੂੰ। ਬਾਕੀ ਵੱਧ ਤੋਂ ਵੱਧ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਜੋ ਅੱਗੇ ਨਵੇਂ ਫਾਰਮਰ ਵੀਰਾਂ ਤੱਕ ਵੀ ਜਿਹੜੀ ਆਪਣੀ ਇਹ ਵੀਡੀਓ ਪਹੁੰਚ ਸਕੇ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।